ਕਾਫੀ ਭਾਵੁਕ ਸਪੀਚ ਤੋਂ ਬਾਅਦ ਸ਼ੀਤਲ ਅਗੁਰਾਲ ਹੋਰੀ ਆਏ ਨੇ। ਉਹਨਾਂ ਦਾ ਕਹਿਣਾ ਹੈ ਕਿ ਜੇਕਰ ਮੈਨੂੰ ਹੁਣ ਕੋਈ ਤਰੀਕੇ ਦੀ ਜਿਹੜੀ ਹੈ ਉਹ ਗੱਲਬਾਤ ਜਾਂ ਫਿਰ ਕੋਈ ਧਮਕੀ ਆਉਂਦੀ ਹੈ ਤਾਂ ਉਹਨਾਂ ਦੇ ਵੱਲੋਂ ਵੱਡਾ ਜਿਹੜਾ ਹੈ ਉਹ ਐਕਸ਼ਨ ਲਿਆ ਜਾਵੇਗਾ। ਇਹ ਤਸਵੀਰ ਤੁਸੀਂ ਦੇਖੋ, ਕਾਫੀ ਖਾਸ ਤਸਵੀਰ ਤੁਹਾਨੂੰ ਜ਼ਰੂਰ ਮੈਂ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਹਾਂ, ਜਿੱਥੇ ਇਸ ਸਪੀਚ ਦੇ ਵਿੱਚ ਕਾਫੀ ਜਿਹੜਾ ਹੈ ਉਹ
ਉਹਨੂੰ ਉਹਦੇ ਪਰਿਵਾਰ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਆਈਆਂ, ਜਿਹਦੇ ਬਾਰੇ ਆਲਰੇਡੀ ਇਤਲਾਹ ਜਿਹੜੀ ਹੈ ਡੀਜੀਪੀ ਸਾਹਿਬ ਨੂੰ ਕਰ ਦਿੱਤੀ ਗਈ ਸੀ। ਮੈਂ ਸਮਝਦਾ ਕੋਈ ਵੀ ਇਨਸਾਨ ਹੈ ਜਿਹੜਾ ਜਦੋਂ ਗੱਲ ਭਾਵੇਂ ਜਿੰਨਾ ਮਰਜ਼ੀ ਮਜ਼ਬੂਤ ਹੋਵੇ, ਜਦੋਂ ਗੱਲ ਉਹਦੇ ਪਰਿਵਾਰ ਤੇ ਆਂਦੀ ਹੈ ਤਾਂ ਕਿਤੇ ਨਾ ਕਿਤੇ ਪੱਥਰ ਦਿਲ ਇਨਸਾਨ ਵੀ ਹੈ ਜਿਹੜਾ ਉਹਦਾ ਦਿਲ ਜ਼ਰੂਰ ਹੈ ਜਿਹੜਾ ਪਿਘਲਦਾ ਹੈ। ਸੋ ਮੈਂ ਸਮਝਦਾ ਕਿ ਅੱਜ ਜਿਹੜਾ ਚੈਲੰਜ ਸ਼ੀਤਲ ਅੰਗੁਰਾਲ ਨੇ ਕੀਤਾ ਸੀ, ਇਹੀ ਚੈਲੰਜ ਭਗਵੰਤ ਮਾਨ ਸਾਹਿਬ ਨੇ ਵੀ ਸਾਰੀ ਓਪੋਜੀਸ਼ਨ ਨੂੰ ਕੀਤਾ ਸੀ। ਤਾਂ ਮੈਂ ਸਮਝਦਾ ਕਿ ਅੱਜ ਉਸੇ ਉਹਨਾਂ ਰਾਵਾਂ ਤੇ ਚੱਲਦੇ ਹੋਏ ਅੱਜ ਆਪਣੀਆਂ ਹੀ ਕੀਤੀਆਂ ਹੋਈਆਂ ਗੱਲਾਂ 'ਚ ਮੁੱਖ ਮੰਤਰੀ ਸਾਹਿਬ ਕਿਤੇ ਨਾ ਕਿਤੇ ਘਿਰਦੇ ਨਜ਼ਰ ਆ ਰਹੇ ਆ। ਸੋ ਸ਼ੀਤਲ ਅੰਗੁਰਾਲ ਤਾਂ ਅੱਜ ਸਬੂਤ ਲੈ ਕੇ ਜਿਹੜਾ ਇੱਥੇ ਪਹੁੰਚਿਆ ਸੀ, ਮੁੱਖ ਮੰਤਰੀ ਸਾਹਿਬ ਨੇ ਚੈਲੰਜ ਕਬੂਲ ਨਹੀਂ ਕੀਤਾ। ਚਲੋ ਕੋਈ ਗੱਲ ਨਹੀਂ, ਇਸ ਤੋਂ ਬਾਅਦ ਜਿਹੜੀ ਵੀ ਕੋਈ ਅਗਲੀ ਅਗੇਤਰੀ ਕਾਰਵਾਈ ਹੈ ਇਹਨਾਂ ਸਬੂਤਾਂ ਨੂੰ ਲੈ ਕੇ ਜੇ ਕਰੀ ਹੈ, ਇਹ ਤਾਂ ਸਾਰਾ ਪਾਰਟੀ ਹਾਈ ਕਮਾਂਡ ਹੈ ਜਿਹੜਾ ਡਿਸਾਈਡ ਕਰੇਗਾ, ਉਸ ਤੋਂ ਬਾਅਦ ਹੀ ਜਿਹੜੀ ਅਗਲੀ ਕਾਰਵਾਈ ਹੋਏਗੀ।
ਇੱਕ ਜਿਨ੍ਹਾਂ ਦੇ ਨਾਮ ਆ ਰਹੀ ਹੈ, ਕੀ ਲੱਗਦਾ ਉਹਨਾਂ ਦੇ ਉੱਪਰ ਕਾਰਵਾਈ ਹੋਵੇਗੀ?
ਦੇਖੋ, ਗੱਲ ਹੈ ਕਿ ਕਾਰਵਾਈ ਕਰਨਾ ਜਾਂ ਨਾ ਕਰਨਾ ਇਹ ਤਾਂ ਸਰਕਾਰ ਦੇ ਹੱਥ ਦੇ ਵਿੱਚ ਹੈ, ਪਰ ਅਸਲੀਅਤ ਔਰ ਸੱਚਾਈ ਲੋਕਾਂ ਤੱਕ ਲੈ ਕੇ ਆਣੀ ਇਹ ਸਾਡਾ ਜਿਹੜਾ ਓਪੋਜੀਸ਼ਨ ਦਾ ਫਰਜ਼ ਹੈ ਔਰ ਅਸੀਂ ਇਹ ਫਰਜ਼ ਹੈ ਜਿਹੜਾ ਆਪਣਾ ਨਿਭਾਵਾਂਗੇ।
ਵੈਸਟ ਦੇ ਲੋਕਾਂ ਨੂੰ ਕੀ ਅਪੀਲ ਕਰਨਾ?
ਵੈਸਟ ਦੇ ਲੋਕਾਂ ਨੂੰ ਮੈਂ ਅਪੀਲ ਕਰਨਾ ਚਾਹੁੰਦਾ ਕਿ ਪ੍ਰੈਸ਼ਰ ਦੀ ਰਾਜਨੀਤੀ ਦੇ ਵਿੱਚ ਆ ਕੇ ਅਸੀਂ ਵੋਟ ਖਰਾਬ ਨਹੀਂ ਕਰਨੀ, ਕਿਉਂਕਿ 2.5 ਸਾਲ ਤੁਸੀਂ ਸਰਕਾਰ ਦਾ ਜਿਹੜੀ ਕਾਰਗੁਜ਼ਾਰੀ ਦੇਖੀ ਹੈ, ਕੋਈ ਇੱਥੇ ਕੰਮ ਨਹੀਂ ਕਦੀ ਹੋਇਆ। ਅਸੀਂ ਚੰਡੀਗੜ੍ਹ ਜਾ ਕੇ ਮੀਟਿੰਗਾਂ ਦੇ ਵਿੱਚ ਕਈ ਵਾਰ ਗੁਹਾਰ ਲਗਾ ਚੁੱਕੇ ਹਾਂ, ਵੈਸਟ ਬਾਰੇ ਵੀ ਔਰ ਜਲੰਧਰ ਬਾਰੇ ਵੀ, ਔਰ ਸਾਰੀਆਂ ਸਕੀਮਾਂ ਸਾਰੇ ਡਿਜ਼ਾਈਨ ਵੀ ਲੋਕਲ ਬੋਡੀ ਮੰਤਰਾਲੇ ਦੇ ਵਿੱਚ ਜਾ ਕੇ ਆਫੀਸਰ ਨੂੰ ਸਮਝਾ ਚੁੱਕੇ ਹਾਂ, ਪਰ ਕਿਸੇ ਤਰ੍ਹਾਂ ਦਾ ਕੋਈ ਕੰਮ ਨਹੀਂ ਹੋ ਰਿਹਾ। ਅੱਜ ਇਲੈਕਸ਼ਨ ਕਰਕੇ ਪੂਰੇ ਪੰਜਾਬ ਦੀ ਮਸ਼ੀਨਰੀ ਹੈ ਜਿਹੜੀ ਜਲੰਧਰ ਵੈਸਟ ਹਲਕੇ 'ਚ ਨਜ਼ਰ ਆ ਰਹੀ ਹੈ। ਸੋ ਮੈਂ ਸਮਝਦਾ ਕਿ ਅਗਰ ਸਮੇਂ ਰਹਿੰਦਿਆਂ ਇਹ ਵਾਲੇ ਕੰਮ ਪਹਿਲਾਂ ਹੀ ਸਰਕਾਰ ਨੇ ਕੀਤੇ ਹੁੰਦੇ ਤਾਂ ਸ਼ਾਇਦ ਅੱਜ ਸ਼ੀਤਲ ਅੰਗੁਰਾਲ ਹੈ ਜਿਹੜਾ ਇਹ ਪਾਰਟੀ ਨਾ ਛੱਡਦਾ।
ਪਰਿਵਾਰ ਦੀ ਚਿੰਤਾ ਕਰਦੇ ਹੋਇਆ ਭਾਵੁਕ ਵੀ ਹੋ ਗਏ ਸ਼ੀਤਲ ਜੀ।
ਦੇਖੋ, ਮੈਂ ਗੱਲ ਪਹਿਲਾਂ ਵੀ ਕਹੀ ਹੈ ਕਿ ਜਦੋਂ ਕਿਸੇ ਦੀ ਜਵਾਨ ਬੇਟੀ ਦੇ ਬਾਰੇ ਗੱਲ ਕਹਿਣੀ ਕਿ ਇਹਦੀ ਲਾਸ਼ ਹੈ ਜਿਹੜੀ ਛੱਪੜ ਦੇ ਵਿੱਚੋਂ ਮਿਲੇਗੀ, ਤਾਂ ਕੋਈ ਵੀ ਪੱਥਰ ਦਿਲ ਇਨਸਾਨ ਜਦੋਂ ਪਾਕਿਸਤਾਨ ਵਰਗੇ ਨੰਬਰਾਂ ਦੇਸ਼ ਦੇ ਨੰਬਰਾਂ ਤੋਂ ਧਮਕੀਆਂ ਆਉਂਦੀਆਂ ਤਾਂ ਕਿਸੇ ਦਾ ਵੀ ਦਿਲ ਪਿਘਲਣਾ ਆਪਣੇ ਪਰਿਵਾਰ ਦੇ ਲਈ ਇਹ ਤਾਂ ਸੁਭਾਵਿਕ ਹੈ।
ਤਾਂ Sushil Kumar Rinku ਹੋਰੀ ਨੇ ਗੱਲਬਾਤ ਕਰ ਲੈਣਾ। ਰਿੰਕੂ ਸਾਹਿਬ, ਭਾਵੁਕ ਹੋ ਗਏ ਨੇ ਤੁਹਾਡੇ ਸਾਥੀ, ਪਰਿਵਾਰ ਦੇ ਉੱਤੇ ਕਹਿੰਦੇ ਪਏ ਨੇ ਕਿ ਬਈ ਧਮਕੀਆਂ ਦਾ ਜ਼ੋਰ ਆ ਰਿਹਾ ਸੀਗਾ। ਪਹਿਲਾਂ ਤੁਹਾਡੇ ਨਾਲ ਇਹ ਗੱਲ ਹੋਈ ਸੀਗੀ ਇਸ ਤੋਂ ਪਹਿਲਾਂ?
ਇਹ ਪਰਸੋਂ ਗੱਲ ਹੋਈ ਸੀ, ਸ਼ੀਤਲ ਅੰਗੁਰਾਲ ਹੋਣਾ ਨੇ ਸਤਿ ਸ਼੍ਰੀ ਅਕਾਲ ਧਾਲੀਵਾਲ ਸਾਹਿਬ, ਕੀ ਹਾਲ?
ਅਹਿਮ ਜਿਹੜੀਆਂ ਨੇ ਕਿ ਉਹ ਗੱਲਾਂ ਕਰ ਰਹੀਆਂ ਨੇ। ਰਵਿੰਦਰ ਧੀਰਾ ਇੱਥੇ ਮੌਜੂਦ ਨੇ, ਬਾਕੀ ਹੋਰ ਸਾਹਿਬਾਨ ਵੀ ਲੋਕ ਇੱਥੇ ਮੌਜੂਦ ਨੇ।
ਪਰਸੋਂ ਉਹਨਾਂ ਨੇ ਗੱਲ ਦੱਸੀ ਸੀ ਤਾਂ ਡੀਜੀਪੀ ਸਾਹਿਬ ਨੂੰ ਜਿਹੜੀ ਆ ਉਹਨਾਂ ਨੇ ਆਪਣੀ ਕੰਪਲੇਂਟ ਹੈ ਇਹ ਮੇਲ ਰਾਹੀਂ ਭੇਜ ਦਿੱਤੀ ਸੀਗੀ। ਉਹਨਾਂ ਨੂੰ ਸਾਰੀ ਡਿਟੇਲ ਵਿਦ ਜਿਹੜੇ ਟੈਲੀਫੋਨ ਨੰਬਰਾਂ ਤੋਂ ਆਈਆਂ ਉਹਨਾਂ ਦਾ ਸਕਰੀਨਸ਼ਾਟ ਔਰ ਸਾਰੀ ਕੰਪਲੇਂਟ ਹੈ ਜਿਹੜੀ ਔਰ ਆਪਣੀ ਸਿਕਿਉਰਿਟੀ ਲਈ ਵੀ ਜਿਹੜਾ ਇਹ ਦਰਖਾਸਤ ਹੈ ਜਿਹੜੀ ਡੀਜੀਪੀ ਸਾਹਿਬ ਨੂੰ ਭੇਜੀ ਸੀ।
ਕਾਫੀ ਭਾਵੁਕ ਹੋ ਗਏ ਨੇ, ਜਿਵੇਂ ਹੀ ਸਪੀਚ ਦਿੱਤੀ ਉਸ ਤੋਂ ਬਾਅਦ ਭਾਵੁਕ ਹੋ ਗਏ ਕਿ ਮੇਰੇ ਬੇਟੀ ਨੂੰ ਇਦਾਂ ਇਦਾਂ ਕਿਹਾ।
ਦੇਖੋ, ਕੋਈ ਵੀ ਇਨਸਾਨ ਹੈ, ਚਾਹੇ ਕਿੰਨਾ ਵੀ ਪੱਥਰ ਦਿਲ ਕਿਉਂ ਨਾ ਹੋਊਗਾ, ਜਦੋਂ ਉਹਦੇ ਪਰਿਵਾਰ ਦੀ ਗੱਲ ਆਉਂਦੀ ਹੈ, ਜਦੋਂ ਪਾਕਿਸਤਾਨ ਵਰਗੇ ਦੇਸ਼ਾਂ ਦੇ ਵਿੱਚੋਂ ਫੋਨ ਆਉਂਦੇ ਆ ਕਿ ਤੇਰੀ ਬੇਟੀ ਨੂੰ ਮਾਰ ਕੇ ਛੱਪੜ ਦੇ ਵਿੱਚੋਂ ਸੁੱਟ ਦਾਂਗੇ, ਉਹਦੀ ਲਾਸ਼ ਛੱਪੜ ਚੋਂ ਮਿਲੇਗੀ, ਤਾਂ ਕੋਈ ਵੀ ਜਿਹੜਾ ਪਿਤਾ ਹੈ, ਕੋਈ ਵੀ ਪਿਤਾ, ਇਹ ਸਾਰੀਆਂ ਗੱਲਾਂ ਬਾਤਾਂ ਆਡੀਓ ਤੋਂ ਬਾਅਦ ਆਈਆਂ ਔਰ ਖਾਸ ਕਰਕੇ ਆਡੀਓ ਦਾ ਜ਼ਿਕਰ ਕਰਕੇ ਇਹ ਗੱਲ ਕਹੀ ਗਈ ਹੈ ਕਿ ਤੂੰ ਐਮਐਲਏ ਦੇ ਜਿਹੜੇ ਪੇਪਰ ਭਰੇ ਆ ਹੁਣ ਤਾਂ ਵਾਪਸ ਨਹੀਂ ਲੈ ਸਕਦਾ, ਪਰ ਸਰਕਾਰ ਦੇ ਹੱਕ 'ਚ ਬਹਿ ਜਾ।
ਇਹ ਸਾਰੀਆਂ ਗੱਲਾਂ ਬਾਤਾਂ ਆਡੀਓ ਤੋਂ ਬਾਅਦ ਆਈਆਂ ਨੇ ਕਿ ਫੋਨ ਆਡੀਓ ਤੋਂ ਬਾਅਦ ਆਏ ਨੇ? ਅੱਛਾ, ਪਰ ਤੁਸੀਂ ਨਹੀਂ ਸਮਝਦੇ ਇਹ ਜਲੰਧਰ ਵੈਸਟ ਦੀਆਂ ਵੋਟਾਂ ਜਿਹੜੀਆਂ ਕਿਸੇ ਹੋਰ ਪਾਸੇ ਵੱਲ ਹੀ ਤੁਰ ਗਈਆਂ ਨੇ, ਕੋਈ ਡਿਵੈਲਪਮੈਂਟ ਕੋਈ ਕੁਝ ਨਹੀਂ। ਅੱਜ ਇਹੋ ਜਿਹੀ ਨੌਬਤ ਆ ਗਈ ਇੱਕ ਉਮੀਦਵਾਰ ਨੂੰ ਆਪਣੇ ਪਰਿਵਾਰ ਦੇ ਸਿਰ ਤੇ ਹੱਥ ਰੱਖ ਕੇ ਸਹੁੰ ਖਾਣੀ ਪੈ ਰਹੀ ਹੈ ਤੇ ਭਾਵੁਕ ਹੋ ਰਹੇ ਨੇ।
ਦੇਖੋ, ਸਰਕਾਰ ਮੈਂ ਸਮਝਦਾ ਕਿ ਜਿਹੜੇ ਅਸਲ ਮੁੱਦੇ ਆ ਉਹਨਾਂ ਤੋਂ ਭੱਜ ਰਹੀ ਹੈ।
ਹਾਂ,
ਅੱਜ ਅਸਲ ਮੁੱਦਾ ਡਿਵੈਲਪਮੈਂਟ ਦਾ, ਅਸਲ ਮੁੱਦਾ ਲੋਕਾਂ ਨੂੰ ਬੇਸਿਕ ਸਹੂਲਤਾਂ ਦਾ, ਅਸਲ ਮੁੱਦਾ ਇਹ ਹੈ ਕਿ ਜਿਹੜੀਆਂ ਉਹਨਾਂ ਨੇ ਅਨਾਉਂਸਮੈਂਟ ਕੀਤੀਆਂ ਉਹਦੇ ਤੇ ਹੈ। ਅੱਜ 4 ਤਰੀਕ ਹੋ ਗਈ ਹੈ, 2 ਤਰੀਕ, 1 ਤਰੀਕ ਔਰ 2 ਤਰੀਕ ਨੂੰ ਬਿਜਲੀ ਦੇ ਬਿੱਲ ਹੈ ਜਿਹੜੇ ਘਰੋਂ ਘਰੀ ਜਿਹੜੇ ਪ੍ਰੋਵਾਈਡ ਕਰ ਦਿੱਤੇ ਜਾਂਦੇ ਆ। ਅੱਜ ਜਲੰਧਰ ਦੇ ਵਿੱਚ ਬਿਜਲੀ ਦੇ ਬਿੱਲ ਆ ਜਿਹੜੇ, ਮੈਂ ਪੁੱਛਣਾ ਚਾਹੁੰਦਾ ਸਰਕਾਰ ਨੂੰ, ਕਿਉਂ ਨਹੀਂ ਲੋਕਾਂ ਨੂੰ ਦਿੱਤੇ ਜਾ ਰਹੇ? ਸਾਰੇ ਮਹਿਕਮੇ ਨੂੰ ਰੋਕਿਆ ਗਿਆ ਕਿ 10 ਤਰੀਕ ਤੱਕ ਜਲੰਧਰ ਦੇ ਵਿੱਚ ਖਾਸ ਕਰਕੇ ਬਿਜਲੀ ਦੇ ਬਿੱਲ ਆ ਜਿਹੜੇ ਇਹ ਪ੍ਰੋਵਾਈਡ ਨਹੀਂ ਕਰਵਾਉਣੇ।
ਮੇਰਾ ਅਖੀਰਲਾ ਸਵਾਲ ਹੈ ਸ਼ੀਤਲ, ਇੱਕ ਪਰਿਵਾਰ, ਉਮੀਦਵਾਰ, ਸਾਬਕਾ ਐਮਐਲਏ ਸਟੇਜ ਤੇ ਚੜ੍ਹ ਕੇ ਪੂਰਾ ਪਰਿਵਾਰ ਰੋ ਰਿਹਾ ਹੋਵੇ, ਇਹਦੇ ਮਤਲਬ ਕੀ ਨੇ? ਬਸ ਅਖੀਰਲਾ ਮੈਂ ਸਵਾਲ ਪੁੱਛਾਂਗਾ।
ਦੇਖੋ, ਗੱਲ ਹੈ ਕਿ ਇਹਦੇ ਮਤਲਬ ਇਹ ਹੈ ਕਿ ਸਰਕਾਰ ਹੱਦ ਤੋਂ ਵੀ ਜ਼ਿਆਦਾ ਪ੍ਰੈਸ਼ਰ ਬਣਾ ਰਹੀ ਹੈ ਔਰ ਅਖੀਰ ਤਾਂ ਇੱਥੇ ਹੋ ਜਾਂਦੀ ਹੈ ਕਿ ਜਦੋਂ ਧਮਕੀਆਂ ਆਉਂਦੀਆਂ ਤਾਂ ਮੈਂ ਸਮਝਦਾ ਕਿ ਚਾਹੇ ਜਿੰਨਾ ਵੀ ਕਠੋਰ ਦਿਲ ਇਨਸਾਨ ਕਿਉਂ ਨਾ ਹੋਵੇ, ਜਦੋਂ ਉਹਦੇ ਪਰਿਵਾਰ ਤੇ ਗੱਲ ਆਉਂਦੀ ਹੈ ਤਾਂ ਕਿਤੇ ਨਾ ਕਿਤੇ ਇਨਸਾਨ ਟੁੱਟਦਾ ਹੈ, ਇਨਸਾਨ ਪਿਘਲਦਾ।
ਉਮੀਦ ਹੈ ਕਿ ਸ਼ੀਤਲ ਦੇ ਇਹ ਆਂਸੂਆਂ ਦਾ ਜਵਾਬ ਜਿਹੜਾ ਕਿ ਜਲੰਧਰ ਵੈਸਟ ਦੇ ਲੋਕ ਲੈਣਗੇ। 6 ਦਿਨ ਪਏ ਨੇ ਪ੍ਰਚਾਰ ਨੂੰ।
ਮੈਂ ਤਾਂ ਲੋਕਾਂ ਨੂੰ ਇਹੀ ਅਪੀਲ ਕਰਾਂਗਾ ਕਿ ਇਹ ਅੱਜ ਤੁਸੀਂ ਸ਼ੀਤਲ ਅੰਗੁਰਾਲ ਦੇ ਅੰਦਰਲਾ ਜਿਹੜਾ ਇੱਕ ਨਰਮ ਦਿਲ ਇਨਸਾਨ ਵੀ ਦੇਖਿਆ, ਸੋ ਮੇਰੀ ਬੇਨਤੀ ਹੈ ਕਿ ਉਹਨੂੰ ਗਲਤ ਸਾਬਤ ਨਾ ਕਰਦੇ ਹੋਏ ਅੱਜ ਸਾਰੇ ਹਲਕੇ ਦੇ ਜਿਹੜੇ ਲੋਕ ਹੈ ਵੱਧ ਤੋਂ ਵੱਧ ਮਿਹਨਤੀ ਔਰ ਦਲੇਰ ਜਿਹੜਾ ਇਨਸਾਨ ਆ ਉਹਨੂੰ ਵੋਟ ਕਰਨ।